ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਸਵਾਗਤ ਕਰਦਾ ਜੀ ਤੁਹਾਡੇ ਆਪਣੇ YouTube channel kabaddi culture ਤੇ। ਸਾਰਿਆਂ ਨੂੰ ਮਿੱਤਰੋ ਪਹਿਲਾਂ ਆਪਣਾ ਫਰਜ਼ ਮੰਨਦਾ ਤੁਸੀਂ ਵੀਡੀਓ ਨੂੰ ਲਾਈਕ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸੋ ਮਿੱਤਰੋ, ਕਰਦੇ ਹਾਂ ਗੱਲ ਅੱਜ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ। ਪਹਿਲਾ kabaddi cup ਹੈ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ ਹੋਵੇਗਾ, ਜਿੱਥੇ ਕਬੱਡੀ ਬੱਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਤੇ ਦੂਸਰਾ ਇਨਾਮ ਇਕੱਤੀ ਸੌ ਹੈ। ਨਾਲ ਹੀ ਬੈਸਟਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦਿੱਤਾ ਜਾਵੇਗਾ। ਕਬੱਡੀ ਪਚੱਤਰ ਕਿਲੋ ਦੇ ਦੋ ਖਿਡਾਰੀ ਬਾਹਰੋਂ ਆ ਮਿੱਤਰੋ, ਪਹਿਲਾ ਇਨਾਮ ਇੱਕੀ ਹਜ਼ਾਰ ਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਆ, ਜਿੱਥੇ ਬੈਸਟਾਂ ਨੂੰ ਇੱਕੀ ਇੱਕੀ ਸੌ ਰੁਪਈਆ ਦਿੱਤਾ ਜਾਵੇਗਾ। ਵਜਨ ਵਰਗ ਦੀਆਂ ਚੌਦਾਂ ਚੌਵੀ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ। ਤੇ ਨਾਲ ਹੀ ਜੋ ਕਬੱਡੀ ਓਪਨ ਦਾ ਤਕੜਾ ਪ੍ਰਾਈਜ਼ ਰੱਖਿਆ ਮਿੱਤਰੋ, ਕਹਿੰਦੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਹੈ। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ। ਲਾਈਵ ਆਉਣਗਾ ਚੱਲੇਗਾ ਮਿੱਤਰੋ ਪੰਜਾਬ ਲਾਈਵ ਵਨ ਡਾਟ ਕਾਮ ਤੇ। ਅੱਜ ਦੇ ਦਿਨ ਦਾ ਤਕੜਾ kabaddi cup ਹੈ, ਟੌਪ ਦੇ ਕਬੱਡੀ ਖਿਡਾਰੀ ਪਹੁੰਚਣਗੇ ਇੱਥੇ, ਵਧੀਆ ਟੀਮਾਂ ਬਣੀਆਂ ਹੋਈਆਂ ਨੇ। ਤੇ ਨਾਲ ਹੀ ਜੋ ਅਗਲਾ kabaddi cup ਹੈ ਪਿੰਡ ਭਮਾਰਸੀ ਜੇਲ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਅੱਜ ਦੇ ਦਿਨ ਦੇ ਬੱਤੀ ਕਿਲੋ, ਸੈਂਤੀ ਕਿਲੋ ਤੇ ਬਿਆਲੀ ਕਿਲੋ ਦੇ ਮੈਚ ਹੋਣਗੇ, ਜਿੱਥੇ ਬੱਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਤੇ ਦੂਸਰਾ ਇਨਾਮ ਇਕੱਤੀ ਸੌ ਹੈ। ਸੈਂਤੀ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਤੇ ਦੂਸਰਾ ਇਨਾਮ ਇਕਤਾਲੀ ਸੌ ਹੈ। ਬਿਆਲੀ ਕਿਲੋ ਦਾ ਪਹਿਲਾ ਇਨਾਮ ਇਕਾਹਠ ਸੌ ਤੇ ਦੂਜਾ ਇਨਾਮ ਇਕਵੰਜਾ ਸੌ ਹੈ। ਤੇ ਜੋ ਕੱਲ੍ਹ ਦੇ ਦਿਨ ਦੇ ਟੂਰਨਾਮੈਂਟ ਆ, ਜੋ ਡੇਟ ਦਿੱਤੀ ਗਈ ਹੈ ਉਹ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਤੇ ਇੱਥੇ ਮਿੱਤਰੋ ਓਪਨ ਦਾ ਵੀ ਤਕੜਾ ਪ੍ਰਾਈਜ਼ ਹੈ, ਪਹਿਲਾ ਇਨਾਮ ਇੱਕ ਲੱਖ ਇੱਕ ਹਜ਼ਾਰ ਤੇ ਦੂਸਰਾ ਇਨਾਮ ਇਕਿਆਸੀ ਹਜ਼ਾਰ ਹੈ, ਜਿੱਥੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਸੋ ਇਹ ਬਾਰਾਂ ਤਰੀਕ ਨੂੰ ਲਾਸਟ ਦਿਨ ਹੋਣਗੇ ਟੂਰਨਾਮੈਂਟ। ਤਕੜੇ ਕਬੱਡੀ ਦੀਆਂ ਟੀਮਾਂ ਚੋਟੀ ਚੋਟੀ ਦੀਆਂ ਬਣੀਆਂ ਹੋਈਆਂ ਨੇ, ਵਧੀਆ ਖਿਡਾਰੀ ਪਹੁੰਚਣਗੇ। ਨਾਲ ਹੀ ਜੋ ਅਗਲਾ kabaddi cup ਭਗਤ ਧੰਨਾ ਜੱਟ ਸਪੋਰਟਸ ਕਲੱਬ ਸ਼ਾਮ ਚੁਰਾਸੀ ਵੱਲੋਂ ਜੋ ਕਰਵਾਇਆ ਜਾ ਰਿਹਾ ਹੈ, ਜਿੱਥੇ ਪੰਤਾਲੀ, ਪਚਵੰਜਾ ਕਿਲੋ ਤੇ ਪੈਂਹਠ ਕਿਲੋ ਦੇ ਮੈਚ ਹੋਣਗੇ, ਜਿੱਥੇ ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕਾਨਵੇਂ ਸੌ ਤੇ ਦੂਜਾ ਇਨਾਮ ਇਕਿਆਸੀ ਸੌ ਆ, ਨਾਲ ਹੀ ਟਰਾਫੀਆਂ ਦਿੱਤੀਆਂ ਜਾਣਗੀਆਂ। ਪਿੰਡ ਪੱਧਰ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਸਰਾ ਇਨਾਮ ਪੱਚੀ ਹਜ਼ਾਰ, ਨਾਲ ਹੀ ਇਹਨਾਂ ਨੂੰ ਵੀ ਟਰਾਫੀਆਂ ਦਿੱਤੀਆਂ ਜਾਣਗੀਆਂ। ਜਿੱਥੇ ਓਪਨ ਦਾ ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਹੈ ਮਿੱਤਰੋ। ਓਪਨ ਦੇ ਬੈਸਟ ਰੇਡਰ ਤੇ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤਾ ਜਾਊਗਾ। ਨਾਲ ਹੀ ਪੈਂਹਠ ਕਿਲੋ ਦੇ ਖਿਡਾਰੀਆਂ ਲਈ ਸਰਪ੍ਰਾਈਜ਼ ਨੇ। ਅੱਜ ਦੇ ਦਿਨ ਦਾ ਵਧੀਆ kabaddi cup ਆ। ਅਗਲਾ ਜੋ ਵਜਨੀ ਕਬੱਡੀ ਖਿਡਾਰੀਆਂ ਲਈ ਵਧੀਆ ਟੂਰਨਾਮੈਂਟ ਹੈ ਪਿੰਡ ਜੋਗਾ ਭੁੱਲਰ ਕੋਠੇ, ਜ਼ਿਲ੍ਹਾ ਮਾਨਸਾ, ਪੀ ਵੀ ਇਕੱਤੀ ਵਿਖੇ, ਜਿੱਥੇ ਦਸ ਸਤੰਬਰ ਦਾ ਦਿਨ ਹੈ। ਕਬੱਡੀ ਬਾਹਠ ਕਿਲੋ ਤੇ ਪਚਵੰਜਾ ਕਿਲੋ ਦੇ ਮੈਚ ਹੋਣਗੇ। ਬਾਹਠ ਕਿਲੋ ਦਾ ਪਹਿਲਾ ਇਨਾਮ ਸੱਤ ਹਜ਼ਾਰ ਤੇ ਦੂਸਰਾ ਇਨਾਮ ਪੰਜ ਹਜ਼ਾਰ ਹੈ ਤੇ ਬੈਸਟਾਂ ਲਈ ਤਿੰਨ ਫੁੱਟ ਇੱਕ ਕੱਪ ਨਾਲ ਮਾਨ ਸਨਮਾਨ ਹੋਵੇਗਾ। ਪਚਵੰਜਾ ਕਿਲੋ ਲਈ ਪਹਿਲਾ ਇਨਾਮ ਚਾਰ ਹਜ਼ਾਰ ਤੇ ਦੂਸਰਾ ਇਨਾਮ ਤਿੰਨ ਹਜ਼ਾਰ ਹੈ।
ਬੈਸਟਾਂ ਦਾ ਢਾਈ ਫੁੱਟੇ ਕੱਪ ਨਾਲ ਮਾਨ ਸਨਮਾਨ ਹੋਵੇਗਾ। ਕਿ ਕੰਟੈਕਟ ਨੰਬਰ ਨੇ, ਕਿਸੇ ਵੀ ਮੇਰੇ ਵੀਰ ਨੇ ਕੰਟੈਕਟ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਉਹ ਕਮੇਟੀ ਵਾਲੇ ਵੀਰਾਂ ਤੋਂ ਪੁੱਛ ਸਕਦਾ। ਅੱਜ ਦੇ ਦਿਨ ਦਾ ਲਾਸਟ kabaddi cup ਹੈ ਪਿੰਡ ਕੱਖਾਂ ਵਾਲੀ, ਜ਼ਿਲ੍ਹਾ ਲੰਬੀ। ਸੋ ਇੱਥੇ ਪੈਂਹਠ ਕਿਲੋ ਤੇ ਤਰਤਾਲੀ ਕਿਲੋ ਦੇ ਮੁਕਾਬਲੇ ਨੇ। ਪੈਂਹਠ ਕਿਲੋ ਦਾ ਪਹਿਲਾ ਇਨਾਮ ਪੰਦਰਾਂ ਹਜ਼ਾਰ ਤੇ ਦੂਸਰਾ ਇਨਾਮ ਇਕਾਨਵੇਂ ਸੌ ਹੈ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਕਬੱਡੀ ਤਰਤਾਲੀ ਕਿਲੋ ਨਰੋਲ ਇੱਕ ਪਿੰਡ ਦੀਆਂ ਬੱਤੀ ਟੀਮਾਂ ਇੰਟਰ ਹੋਣਗੀਆਂ, ਜਿੱਥੇ ਪਹਿਲਾ ਇਨਾਮ ਮਿੱਤਰੋ ਇਕਹੱਤਰ ਸੌ ਅਤੇ ਦੂਸਰਾ ਇਨਾਮ ਇਕਵੰਜਾ ਸੌ ਹੈ। ਇਸ ਦਾ ਲਾਈਵ ਹੈ ਮਿੱਤਰੋ ਕਬੱਡੀ ਜੰਕਸ਼ਨ ਤੇ, ਨਾਲ ਹੀ ਜੋ ਫੋਨ ਨੰਬਰ ਦਿੱਤੇ ਹੋਏ ਨੇ, ਕਿਸੇ ਮੇਰੇ ਵੀਰ ਭਾਈ ਨੂੰ ਜਾਣਕਾਰੀ ਚਾਹੀਦੀ ਹੈ ਤਾਂ ਕੰਟੈਕਟ ਕਰ ਸਕਦਾ। ਪੰਜਾਬ ਸੋ ਬਹੁਤ ਹੀ ਮਾੜੇ ਹਾਲਾਤਾਂ 'ਚੋਂ ਗੁਜ਼ਰ ਰਿਹਾ ਹੈ, ਜੋ ਚਾਰੇ ਪਾਸੇ ਹੜ੍ਹ ਆ ਰਹੇ ਨੇ ਤੇ ਮੀਂਹ ਕਾਰਨ ਮੌਸਮ ਖਰਾਬ ਨੇ, ਬਹੁਤ ਸਾਰੇ ਟੂਰਨਾਮੈਂਟ ਪੋਸਟਪੋਨ ਵੀ ਹੋ ਚੁੱਕੇ ਨੇ ਤੇ ਸਾਰੇ ਮੇਰੇ ਵੀਰ ਖੇਡ ਪ੍ਰਮੋਟਰ, ਖਿਡਾਰੀ ਤੇ ਹੋਰ ਸੇਵਾਦਾਰ ਹੜ੍ਹ ਪੀੜਤਾਂ ਲਈ ਬਹੁਤ ਵਧੀਆ ਸੇਵਾ ਕਰ ਰਹੇ ਨੇ। ਪਰਮਾਤਮਾ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤਰੱਕੀਆਂ ਬਖਸ਼ੇ, ਜੋ ਛੇਤੀ ਪੰਜਾਬ ਚੋਂ ਇਹ ਮਾੜੀ ਹਾਲਤ ਵਿੱਚੋਂ ਛੇਤੀ ਨਿਕਲੇ, ਤਾਂ ਜੋ ਕਬੱਡੀ ਦੇ ਤਾਕੜੇ ਤਾਕੜੇ ਕੱਪਾਂ ਬਾਰੇ ਆਪਾਂ ਅਪਡੇਟ ਦੇ ਸਕੀਏ। ਸੋ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਇੱਕ ਮਿੰਟ ਕੱਢ ਕੇ, ਤਾਂ ਜੋ ਪੰਜਾਬ ਜਲਦੀ ਤੋਂ ਜਲਦੀ ਮਾੜੇ ਹਾਲਾਤਾਂ ਚੋਂ ਨਿਕਲ ਸਕੇ ਤੇ ਪੰਜਾਬ ਨੂੰ ਦੁਬਾਰਾ ਹਰਿਆ ਭਰਿਆ ਤੇ ਖੁਸ਼ਹਾਲ ਬਣਾਇਆ ਜਾ ਸਕੇ। ਸੋ ਸਾਰੇ ਵੀਰ ਸੇਵਾ ਜ਼ਰੂਰ ਕਰਿਆ ਕਰੋ ਜਿੰਨੀ ਵੀ ਹੋ ਸਕੇ। ਧੰਨਵਾਦ ਜੀ।